ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਮੁੱਖ ਮੰਤਰੀ ਯਾਤਰਾ ਸਕੀਮ ਅਧੀਨ ਅੱਜ ਪੰਜਵੀਂ ਯਾਤਰਾ ਦੀ ਬੱਸ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਦੇ ਦਫ਼ਤਰ ਤੋਂ ਰਵਾਨਾ ਕੀਤੀ ਗਈ। ਬੱਸ ਨੂੰ ਕੈਬਨਿਟ ਮੰਤਰੀ ਮੈਡਮ ਬਲਜੀਤ ਕੌਰ ਦੇ ਦਫ਼ਤਰ ਇੰਚਾਰਜ ਰਮੇਸ਼ ਅਰਨੀਵਾਲਾ, ਜ਼ਿਲ੍ਹਾ ਮੀਡੀਆ ਇੰਚਾਰਜ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਬੱਸ ਨੂੰ ਜਾਣ ਤੋਂ ਪਹਿਲਾਂ ਸਰਕਾਰ ਵੱਲੋਂ ਯਾਤਰੀਆਂ ਦੇ ਲਈ ਆਈਆਂ ਕਿੱਟਾਂ ਨੂੰ ਰਮੇਸ਼ ਅਰਨੀਵਾਲਾ ਤੇ ਦਫ਼ਤਰ ਦੀ ਟੀਮ ਦੇ ਜਗਦੀਸ਼ ਕੁਮਾਰ, ਵਿੱਕੀ ਕੁਮਾਰ ਤੇ ਐਸਡੀਐਮ ਦਫ਼ਤਰ ਤੋਂ ਰਮਨਦੀਪ ਸਿੰਘ, ਮਾਰਕਫੈੱਡ ਦੇ ਨਰੇਸ਼ ਕੁਮਾਰ, ਬੀਸੀ ਵਿੰਗ ਦੇ ਪ੍ਰਧਾਨ ਹਰਜਿੰਦਰ ਸਿੰਘ, ਅਵਤਾਰ ਸਿੰਘ ਪੂਰਬਾ, ਕ੍ਰਿਸ਼ਨ ਮਿੱਡਾ ਆਦਿ ਨੇ ਇਹ ਕਿੱਟਾਂ ਯਾਤਰੀਆਂ ਨੂੰ ਸੌਂਪੀਆਂ। ਇਸ ਉਪਰੰਤ ਦਫ਼ਤਰ ਇੰਚਾਰਜ ਰਮੇਸ਼ ਅਰਨੀਵਾਲਾ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਇਹਨਾਂ ਯਾਤਰੀਆਂ ਦੇ ਆਉਣ ਜਾਣ ਦਾ ਖਰਚ ਤੋਂ ਇਲਾਵਾ, ਆਉਣ ਜਾਣ ਦੇ ਖਰਚ ਤੋਂ ਇਲਾਵਾ ਉੱਥੇ ਰਹਿਣ ਦਾ ਅਤੇ ਖਾਣੇ ਪੀਣੇ ਦਾ ਸਾਰਾ ਪ੍ਰਬੰਧ ਪੰਜਾਬ ਸਰਕਾਰ ਵੱਲੋਂ ਕੀਤਾ ਜਾਂਦਾ ਹੈ। ਉਹਨਾਂ ਇਹ ਵੀ ਦੱਸਿਆ ਕਿ ਜੋ ਵਿਅਕਤੀ ਕਿਸੇ ਵੀ ਕਾਰਨਾਂ ਦੇ ਕਾਰਨ ਆਪਣੀ ਇੱਛਾ ਅਨੁਸਾਰ ਧਾਰਮਿਕ ਸਥਾਨਾਂ ਦੇ ਦਰਸ਼ਨ ਨਹੀਂ ਕਰ ਸਕੇ, ਉਹ ਪੰਜਾਬ ਸਰਕਾਰ ਦੀ ਇਸ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦਾ ਲਾਭ ਉਠਾ ਕੇ ਆਪਣੀ ਇੱਛਾ ਅਨੁਸਾਰ ਯਾਤਰਾ ਦਾ ਲਾਭ ਉਠਾ ਸਕਦੇ ਨੇ। ਇਸ ਲਈ ਦਫ਼ਤਰ ਦੇ ਵਿੱਚ ਉਹਨਾਂ ਨੂੰ ਆਪਣਾ ਨਾਮ ਨੋਟ ਕਰਵਾਉਣਾ ਪਏਗਾ ਅਤੇ ਉਹ ਇਸ ਯਾਤਰਾ ਦਾ ਜਿਹੜਾ ਲਾਭ ਹੈ ਉਠਾ ਸਕਦੇ ਨੇ। ਤੁਸੀਂ ਦੇਖ ਰਹੇ ਹੋ, ਇਸ ਮੌਕੇ ਬੜੇ ਉਤਸ਼ਾਹ ਦੇ ਵਿੱਚ, ਖੁਸ਼ੀ ਭਰੇ ਅੰਦਾਜ਼ ਦੇ ਵਿੱਚ ਯਾਤਰੀ ਹੈ ਜਿਹੜੇ ਯਾਤਰਾ ਤੇ ਜਾਣ ਲਈ ਤਿਆਰ ਹੈ, ਤਾਂ ਹੁਣ ਬੱਸ ਦੇ ਵਿੱਚ ਬੈਠ ਕੇ ਆਪਣੀ ਯਾਤਰਾ ਦੇ ਲਈ ਰਵਾਨਾ ਹੋਣਗੇ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਐਡਵਰਡਗੰਜ ਗੈਸਟ ਹਾਊਸ ਦੇ ਵਿੱਚ ਇਹ ਯਾਤਰੀਆਂ ਨੂੰ ਇਕੱਠਾ ਕੀਤਾ ਗਿਆ ਹੈ ਅਤੇ ਉੱਥੇ ਹੀ ਜਿਹੜੀਆਂ ਕਿੱਟਾਂ ਉਹ ਵੰਡੀਆਂ ਜਾ ਰਹੀਆਂ ਇਹਨਾਂ ਨੂੰ। ਉੱਥੇ ਰਹਿਣ ਸਹਿਣ ਤੇ ਖਾਣ ਪੀਣ ਦੇ ਪ੍ਰਬੰਧ ਦਾ ਜਿਹੜਾ ਉਹ ਵੀ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ।